ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇੱਕ ਬੱਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਬਸਟ ਕੀਤਾ ਗਿਆ ਹੈ ਔਰ ਛੇ ਸਫਿਸਟੀਕੇਟਡ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਹੈ। ਚਾਰ ਗਲੌਕ ਨੇ ਨੌਂ ਐਮ ਐਮ ਕੈਲੀਬਰ ਦੇ ਔਰ ਦੋ P X five ਜਿਹੜੇ ਪੁਆਇੰਟ ਤਿੰਨ ਜ਼ੀਰੋ ਬੋਰ ਕੈਲੀਬਰ ਦੇ ਵੈਪਨਸ ਨੇ। ਇਹ ਬੜੀ ਸਫਿਸਟੀਕੇਟਡ ਤੇ ਅਹ, ਮੈਂ ਸਮਝਦਾ ਕਿ ਲੀਥਲ ਵੈਪਨਸ ਨੇ। ਔਰ ਜਿਹੜਾ ਬੇਸਿਕ ਇਹਦੇ ਚ ਇੱਕ ਜਿਹੜਾ ਇਹਨਾਂ ਦਾ ਟੈਰਰਿਸਟ ਬੱਬਰ ਖਾਲਸਾ ਦਾ ਜਿਹੜਾ ਇੱਥੇ ਅਹ, ਕੰਮ ਕਰ ਰਿਹਾ ਬੰਦਾ, ਉਹ ਅਹ, ਫੜਿਆ ਗਿਆ। ਉਹਦਾ ਨਾਮ ਹੈਗਾ ਓਂਕਾਰ ਸਿੰਘ alias Nawab, son of Gurnam Singh, village Jalal Usma, P S Mehta, Amritsar rural. ਅਠਾਰਾਂ ਸਾਲ ਦੇ ਕਰੀਬ ਉਮਰ ਹੈ, ਪਲੱਸ ਟੂ ਪਾਸ ਹੈ ਤੇ ਅਜੇ ਪੜ੍ਹਾਈ ਕਰ ਰਿਹਾ ਔਰ ਇਹ ਗਲਤ ਕੰਪਨੀ ਚ ਆ ਕੇ ਇਹਨਾਂ ਨਾਲ ਐਸੋਸੀਏਟ ਹੋ ਗਿਆ। ਇਹ ਜਿਹੜਾ ਸਾਰਾ ਮੋਡਿਊਲ ਹੈ, ਬਾਹਰੋਂ ਬੈਠਾ ਯੂਕੇ ਬੇਸਡ ਹੈ, England based Dharam Singh alias Dharma Sandhu, son of Major Singh, village Dhanoa Kalan, Amritsar rural. ਇਹ ਜੋ ਕਿ ਅ, ਬਹੁਤ ਟੌਪ ਟੈਰਰਿਸਟ ਹਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ cross the international border drone ਰਾਹੀਂ ਪੁਸ਼ ਕੀਤੀਆਂ ਗਈਆਂ ਕੰਸਾਈਨਮੈਂਟ ਦੇ ਥਰੂ ਵੈਪਨਸ ਨੇ। ਔਰ ਇਹਦੇ ਚ ਮੁੱਢਲੀ ਪੁੱਛਗਿੱਛ ਤੋਂ ਇਹੀ ਆਇਆ ਵੀ ਓਂਕਾਰ ਸਿੰਘ ਨੇ ਰਿਸੀਵ ਕਰਕੇ ਅੱਗੇ ਇੱਕ ਹੋਰ ਅ, ਕਿਸੇ ਨੂੰ ਇਹ ਡਿਲੀਵਰੀਜ਼ ਦੇਣੀਆਂ ਸੀ, ਜੋ ਕਿ ਕੱਟ ਆਊਟ ਬਣਾਏ ਜਾਂਦੇ ਆ ਇਹਨਾਂ ਟੈਰਰ ਮੋਡਿਊਲਸ ਵੱਲੋਂ। ਸੋ ਇਹਦੇ ਚ ਆਪਾਂ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ, ਧਰਮਾ ਸੰਧੂ ਅੱਗੇ ਵੀ ਕਾਫੀ ਕੇਸਿਸ ਦੇ ਵਿੱਚ ਫਿਗਰ ਹੋਇਆ ਔਰ ਇਹਦੀ ਜਿਹੜੀ ਐਕਟੀਵਿਟੀਜ਼ ਨੇ, ਇਹਦੇ ਜਿਹੜੇ ਇੱਥੇ ਗਰਾਊਂਡ ਲੈਵਲ ਦੇ ਬੰਦੇ ਨੇ, ਉਹਨਾਂ ਨੂੰ ਯੂਜ਼ ਕਰਕੇ ਆਪਣਾ ਨੈਟਵਰਕ ਇਹ ਟੈਰਰਿਸਟ ਐਕਟੀਵਿਟੀਜ਼ ਨੂੰ ਅ, ਬੜਾਵਾ ਦੇਣ ਵਾਸਤੇ ਇਹ ਚੀਜ਼ਾਂ ਮੰਗਵਾਈਆਂ ਗਈਆਂ ਤੇ ਅੱਗੇ ਡਿਸਟ੍ਰੀਬਿਊਟ ਹੋਣੀਆਂ ਸੀ। ਔਰ ਬਹੁਤ ਵਧੀਆ ਕੰਮ ਹੋਇਆ। ਸਾਡੀ team led by Mister Ravinderpal Singh, D C P investigation, ਸਾਡੇ ਐਸਪੀ ਜਗਵਿੰਦਰ ਸਿੰਘ ਸੰਧੂ ਸਾਹਿਬ, A D C P investigation, Yadvinder Singh, A C P investigation ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ, ਉਹਨਾਂ ਨੇ ਬੇਹੱਦ ਵਧੀਆ ਕੰਮ ਕੀਤਾ ਔਰ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ। ਔਰ ਇਹਦੇ ਨਾਲ ਜਿਹੜਾ ਇਹ ਟੈਰਰਿਸਟ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ। ਸਪੈਸ਼ਲੀ ਇਹਦੇ ਨਾਲ ਕ੍ਰਾਈਮ ਰੁਕਦਾ ਹੈ ਔਰ ਜਿਹੜੇ ਇੰਨੇ ਸਫਿਸਟੀਕੇਟਡ ਵੈਪਨਸ ਨੇ ਉਹ ਮਾੜੇ ਅਨਸਰਾਂ ਦੇ ਹੱਥ ਨਹੀਂ ਲੱਗਦੇ ਤੇ ਕ੍ਰਾਈਮ ਜਿਹੜਾ ਹੀਨੀਅਸ ਕ੍ਰਾਈਮ ਹੀ ਇਹਦੇ ਨਾਲ ਹੋ ਕੀਤਾ ਜਾਣਾ ਹੁੰਦਾ ਹੈ, ਜੋ ਆਪਾਂ ਸਮਝਦੇ ਹਾਂ, ਉਹਨੂੰ ਪ੍ਰੀਵੈਂਟ ਕੀਤਾ ਜਾਂਦਾ।
ਸਰ, ਇਹਨਾਂ ਨੇ ਅਹ, ਕੋਈ ਟਾਰਗੇਟ ਉੱਪਰ ਟਾਰਗੇਟ
ਟਾਰਗੇਟ ਇਹਨੂੰ ਬੰਦੇ ਨੂੰ ਨਹੀਂ ਪਤਾ ਕਿ ਕਟ ਆਊਟ ਸੀਗੇ ਜਿਹਨੂੰ ਉਹਨਾਂ ਨੇ ਹੈਂਡਓਵਰ ਕਰਨੇ ਸੀ, ਪਰ ਪਹਿਲਾਂ ਹੀ ਆਪਣੀ ਪੁਲਿਸ ਟੀਮ ਨੇ ਬੜੀ ਮੁਸਤੈਦੀ ਨਾਲ ਇਹਨਾਂ ਨੂੰ ਫੜ ਲਿਆ। ਬਾਕੀ ਇਹਦੀ ਪੁੱਛਗਿੱਛ ਜਾਰੀ ਹੈ। ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਸਾਰੇ ਐਂਗਲ, ਸੋ that ਜਿਹੜੇ ਇਹਨਾਂ ਦੇ ਹੋਰ ਗਰਾਊਂਡ ਲੈਵਲ ਤੇ ਇੱਥੇ ਫੁੱਟ ਸੋਲਜਰਸ ਨੇ, ਉਹਨਾਂ ਨੂੰ ਕਾਬੂ ਕੀਤਾ ਜਾ ਸਕੇ।
ਮਾਨ ਸਾਹਿਬ ਦਾ ਜੇ ਕਰਾਇਆ, ਉਹਨਾਂ ਪਹਿਲਾਂ ਵੀ ਸੀਗਾ ਤਾਂ ਉਹਨਾਂ ਦੀ ਉਹ ਕਿਸ ਤਰ੍ਹਾਂ ਕਰੈਕਟਰ ਸੀਗਾ ਉਹਦੇ ਬਾਕੀ ਬੰਦੇ ਸਰ ਜਿਹੜਾ ਬੇਤੇ?
ਦੇਖੋ, ਗੱਲ ਕੀ ਹੁੰਦੀ ਹੈ ਕਿ ਆਪ ਧਨੋਆ ਇਸੇ ਏਰੀਏ ਦਾ ਬੰਦਾ ਹੈ, ਤਾਂ ਉਹ ਨੈਚੁਰਲੀ ਕੋਈ ਨਾ ਕੋਈ ਬੰਦੇ ਨਾਲ ਲਿੰਕ ਹੋ ਜਾਂਦੇ ਆ, ਜਿਵੇਂ ਆਪਾਂ ਸਾਰੇ ਪੁਰਾਣੇ ਮੋਡਿਊਲ 'ਚ ਵੀ ਦੇਖਿਆ। ਬਟ ਮੇਨ ਗੱਲ ਹੈ ਕਿ ਇਹ ਸਾਡਾ ਛੇ ਵੈਪਨਸ ਦੀ ਰਿਕਵਰੀ ਨਾਲ ਪ੍ਰੀਵੈਂਸ਼ਨ ਬੜੀ ਵੱਡੀ ਹੋਈ ਹੈ। ਔਰ ਜਿਹੜਾ ਦੂਜੀ ਗੱਲ, ਮਨਸੂਬੇ ਆਪਾਂ ਨੂੰ ਪਤਾ ਹੈ ਕ੍ਰਾਸ ਬਾਰਡਰ ਜਿਹੜੇ ਹੈ ਡਿਸਟਰਬੈਂਸ ਪੈਦਾ ਕਰਨੀ ਆਪਣੇ ਮੁਲਕ ਦੇ ਵਿੱਚ, ਉਹਦੇ 'ਚੋਂ ਲੱਗੇ ਰਹਿੰਦੇ ਆ, ਔਰ ਜਿਹੜੇ ਭੋਲੇ ਭਾਲੇ ਲੋਕ ਨੇ ਉਹ ਇਹਨਾਂ ਦੇ ਝਾਂਸਿਆਂ 'ਚ ਆ ਕੇ ਤੇ ਆਪ ਫਸ ਜਾਂਦੇ ਆ।
ਇਹ ਲੈ ਕੇ ਆਇਆ ਜਿਹੜਾ ਅਰੈਸਟ ਕੀਤਾ, ਇਹ ਕੋ ਰੱਖੇ ਸੀ ਜਾਂ ਇਹ ਲੈ ਕੇ ਆਇਆ?
ਇਹ ਲੈ ਕੇ ਆਇਆ ਜੀ ਬਾਰਡਰ ਤੋਂ ਤੇ ਰਸਤੇ 'ਚ ਹੀ ਜਿੱਥੇ ਇੰਟਰਸੈਪਟ ਕੀਤਾ ਗਿਆ, ਔਰ ਬੜਾ ਅੱਛਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਸਾਡੀ ਟੀਮ।
ਸਰ, ਕੋਈ WhatsApp ਲੋਕੇਸ਼ਨ ਵਗੈਰਾ ਵੀ ਸਾਹਮਣੇ?
ਨਹੀਂ, WhatsApp ਦੀ ਅਜੇ ਗੱਲ ਨਹੀਂ ਆਈ, ਉਹ ਚੱਲ ਰਿਹਾ ਇੱਕ ਹੋਰ ਅਲੱਗ-ਅਲੱਗ ਇਹਨਾਂ ਨੇ ਜਿਹੜੇ ਐਪਸ ਯੂਜ਼ ਕੀਤੇ ਨੇ, ਉਹਨਾਂ ਤੇ ਕੰਮ ਕਰ ਰਹੇ।
ਸਰ, ਕਿਹੜੇ ਸੰਗਠਨ ਵੱਲੋਂ ਹੈ?
ਬੱਬਰ ਖਾਲਸਾ ਵੱਲੋਂ, ਮੈਂ ਤੁਹਾਨੂੰ ਦੱਸਿਆ ਇੰਟਰਨੈਸ਼ਨਲ। ਇਹ ਜਿਹੜਾ ਧਰਮ ਸਿੰਘ ਏਲੀਅਸ ਧਰਮਾ ਸੰਧੂ ਹੈ, ਯੂਕੇ ਬੇਸਡ ਟੈਰਰਿਸਟ ਹੈ, ਔਰ ਹਰਵਿੰਦਰ ਰਿੰਦੇ ਦੇ ਨਾਲ ਕਾਫੀ ਇਹ ਕਲੋਜ਼ ਐਸੋਸੀਏਟ ਹੈ ਉਹਦਾ, ਔਰ ਇਹ ਕਾਫੀ ਐਕਟਿਵਲੀ ਹੁਣ ਕੰਮ ਕਰ।
ਸਰ, ਇੱਥੇ ਟਾਰਗੇਟ ਕਿਹੜੇ?
ਟਾਰਗੇਟਸ ਨਹੀਂ ਅਜੇ ਇਸ ਤੋਂ ਕਲੀਅਰ ਹੋਏ, ਕਿਉਂਕਿ ਜਿਹੜਾ ਬੰਦਾ ਫੜਿਆ ਗਿਆ, ਵੈਪਨਸ ਦੀ ਇਹਨੇ ਉਹਨੂੰ ਰਿਸੀਵ ਕੀਤਾ ਤੇ ਅੱਗੇ ਪਹੁੰਚਾਉਣੇ ਸੀ, ਦੇਣੇ ਸੀ, ਉਸ ਤੋਂ ਪਹਿਲਾਂ ਹੀ ਇਹ ਬੰਦਾ ਕਾਬੂ ਹੋ ਗਿਆ। ਬਟ ਅਸੀਂ ਡੈਫੀਨੇਟਲੀ ਇੱਥੇ ਕੰਮ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਜਿਹੜਾ ਇਹਨਾਂ ਦਾ ਫੋਲਡ ਹੈ ਉਹਦੇ ਤੱਕ ਪਹੁੰਚਾਂਗੇ।
ਸਰ, ਕਿੱਥੇ ਵੈਪਨ ਯੂਜ਼ ਕਰਦੇ ਸੀ? ਬਾਅਦ ਕਾਫੀ ਵੈਪਨ
ਦੇਖੋ, ਟੈਰਰਿਸਟ ਐਕਟੀਵਿਟੀ ਵਾਸਤੇ ਡੈਫੀਨੇਟਲੀ ਮੈਂ ਤਾਂ ਕਹੂੰਗਾ ਕਿ ਇਹਨਾਂ ਨੇ ਯੂਜ਼ ਕਰਨੇ because ਕਰਨੇ ਸੀਗੇ, because otherwise ਕੋਈ ਫਨ ਹੀ ਨਹੀਂ ਇੰਨੇ ਲੀਥਲ ਵੈਪਨ ਮੰਗਾਉਣ ਦਾ।
ਸਾਰੇ ਪਾਕਿਸਤਾਨ ਦੇ?
ਸਾਰੇ ਉਧਰੋਂ ਹੀ ਆਏ ਜੀ, ਟੋਟਲ ਡਰੋਨ ਰਾਹੀਂ ਔਰ ਕਾਫੀ ਮਤਲਬ ਲੇਟੈਸਟ ਵੈਪਨ।